ਬਾਈ ਸ਼ਾਰਟ ਸਰਕਟ ਹੋਇਆ ਬਿਜਲੀ ਦਾ ਖੰਭੇ ਤੋਂ, ਉਹ ਤੋਂ ਚੰਗਿਆੜੀ ਡਿੱਗੀ, ਹਜੇ ਇੱਕ ਗੇੜਾ ਹੀ ਲਾਇਆ ਸੀਗਾ ਵਾਹਨ ਦਾ, ਉਹ ਤੋਂ ਅੱਗ ਫੈਲ ਗਈ ਬਹੁਤ ਜ਼ਿਆਦਾ ਬਾਈ, ਕੰਟਰੋਲ।
ਹੂੰ। ਅੱਛਾ।
ਵੀਹ ਤੋਂ ਪੱਚੀ ਮਿੰਟ, ਵੀਹ ਮਿੰਟ ਮਸਾਂ ਲੱਗੇ ਆ ਜੀ ਇੱਥੇ। ਬਸ ਸਾਡੇ ਅੱਖਾਂ ਦੇ ਸਾਹਮਣੇ ਸਾਹਮਣੇ ਵੇਂਦਿਆਂ ਵੇਂਦਿਆਂ ਹੀ ਸਵਾਹ ਹੋ ਗਿਆ ਜੀ ਦਸ ਕਿੱਲੇ ਵਾਹਣ।
ਸਾਢੇ ਅੱਠ ਦਾ ਟਾਈਮ, ਨੌ ਦਾ ਟਾਈਮ ਹੋ ਜੀ।
ਇਸ ਖੰਭੇ ਤੇ ਆ।
ਪਲਾਨ ਹੀ ਖਰਤਾਰ ਵੀ ਤੋਂ ਘੁੱਗੀ ਤੋਂ ਸ਼ੰਕ ਵੱਜਿਆ ਜੀ, ਘੁੱਗੀ ਦਾ ਕਰੱਕ ਕੀਤਾ ਘੁੱਗੀ ਨੇ, ਉੱਥੇ ਸਾਡੇ ਉੱਤੇ ਮਸ਼ੀਨ ਚੱਲ ਰਹੀ ਸੀਗੀ।
ਠੀਕ ਹੈ।
ਜੋ ਦਸ ਕੁਇੰਟਲ ਦਾਣੇ ਜੀ ਮਿਹਣਾ ਰਖਾਉਂਦੇ ਆ, ਵਢਾਈ ਵੀ ਨਹੀਂ ਮੁੜਨੀ ਸਾਡੀ ਤਾਂ ਜੇ ਦੂਜੇ ਵਾਹਣ ਦੀ ਦੇਵਾਂਗੇ ਤਾਂ।
ਹੂੰ।
ਹੈਗੀ ਆ ਜੀ ਸਾਡੇ ਪੰਜਾਹ ਪਚਵੰਜਾ ਮਣ ਕਣਕਾਂ ਨਿਕਲ ਰਹੀਆਂ ਜੀ।
ਕਿੱਲੇ ਚੋਂ।
ਹਾਂਜੀ, ਪੰਜਾਹ ਕੁ ਹਜ਼ਾਰ ਦੀਆਂ ਐਸਟੀਮੇਟ ਨਿਕਲ ਰਹੀਆਂ।
ਹੂੰ। ਇਹ ਇਹ ਹਿਸਾਬ ਨਾਲ ਤਾਂ ਨੁਕਸਾਨ ਹੀ ਬਹੁਤ ਹੋ ਗਿਆ ਬਾਈ ਹੁਣ ਦਸ ਕਿੱਲਿਆਂ ਦਾ ਲਾਈਏ ਤਾਂ।
ਨੁਕਸਾਨ ਸੁੱਕਾ ਲੱਗਦਾ ਜੀ ਛੇ ਲੱਖ ਰੁਪਏ ਦਾ, ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਆਹ ਬਾਈ ਦਸਾਂ ਕਿੱਲਿਆਂ ਚੋਂ ਸਿਰਫ ਆਹ ਕਣਕ ਬਚੀ ਆ। ਇੱਧਰ ਦੀ ਆ ਜਾਓ ਬਾਈ।
ਇਹ ਦਸਾਂ ਕਿੱਲਿਆਂ ਵਿੱਚੋਂ ਹੀ ਵੇਖੋ, ਮੰਨ ਕੇ ਲਓ ਸਾਡੇ ਹਿਸਾਬ ਨਾਲ ਦਸ ਕੁਇੰਟਲ ਕਣਕ ਹੋਣੀ ਨਹੀਂ ਗੀ ਇਹ।
ਹੂੰ।
ਅਸੀਂ ਦਸ ਕੁਇੰਟਲ ਮੰਨ ਰਹੇ ਹਾਂ, ਪਰ ਦਸ ਕੁਇੰਟਲ ਕਣਕ ਨਹੀਂ ਹੋਣੀ ਜੀ।
ਇਹ ਤਾਂ ਮਹੀਨੇ ਚ ਬੰਦਾ। ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਇੱਕ ਕਿਸਾਨ ਦੇ ਦਸ ਕਿੱਲੇ ਅੱਗ ਵਿੱਚ ਦੀ ਲਪੇਟ ਵਿੱਚ ਆ ਕੇ ਸੁਆਹ ਬਣ ਚੁੱਕੇ ਆ। ਕਹਿੰਦੇ ਆ ਕਿ ਹਾੜੀ ਸੋਣੀ ਦੀ ਫਸਲ ਤੋਂ ਜੱਟ ਨੇ ਬੜੀਆਂ ਉਮੀਦਾਂ ਲਾਈਆਂ ਹੁੰਦੀਆਂ ਨੇ, ਬੜੀਆਂ ਕੁਝ ਸੋਚਿਆ ਹੁੰਦਾ ਕਿ ਭਾਈ ਆਹ ਕਰਾਂਗੇ, ਪਰ ਜਦੋਂ ਇੱਕ ਕਿਸਾਨ ਦੇ ਦਸ ਕਿੱਲਿਆਂ ਨੂੰ ਅੱਗ ਲਾ ਦੀ ਤੇ ਉਹੀ ਜਾਣਦਾ ਉਹਦੇ ਦਿਲ ਤੇ ਕੀ ਬੀਤਦੀ ਆ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਸਾਡੇ ਨਾਲ ਕਿਸਾਨ ਵੀ ਮੌਜੂਦ ਆ, ਗੱਲਬਾਤ ਕਰਦੇ ਆ। ਭਾਈ ਇਹ ਘਟਨਾ ਕਿਵੇਂ ਵਾਪਰੀ, ਕੀ ਗੱਲ ਹੋ ਗਈ ਸੀ?
ਬਾਈ ਸ਼ਾਰਟ ਸਰਕਟ ਹੋਇਆ ਬਿਜਲੀ ਦਾ ਖੰਭੇ ਤੋਂ, ਉਹ ਤੋਂ ਚੰਗਿਆੜੀ ਡਿੱਗੀ, ਹਜੇ ਇੱਕ ਗੇੜਾ ਹੀ ਲਾਇਆ ਸੀਗਾ ਵਾਹਨ ਦਾ, ਉਹ ਤੋਂ ਅੱਗ ਫੈਲ ਗਈ ਬਹੁਤ ਜ਼ਿਆਦਾ ਬਾਈ, ਕੰਟਰੋਲ 'ਚ ਹੀ ਆਈ।
ਹੂੰ। ਅੱਛਾ। ਮਤਲਬ ਵੱਢ ਰਹੇ ਸੀ ਅੱਜ?
ਹਾਂਜੀ, ਵੱਢ ਰਹੇ ਸੀ, ਇੱਕ ਗੇੜਾ ਹੀ ਲਾਇਆ ਸੀ, ਸਾਢੇ
ਵੱਢਣ ਆਏ ਸੀਗੇ ਜੀ।
ਹੂੰ।
ਵੱਢਣ ਹੀ ਆਏ, ਸਾਢੇ ਨੌ ਕਿੱਲੇ ਵਾਹਣ ਆਈ ਇਹ, ਸਾਰਾ ਸੜ ਕੇ ਸੁਆਹ ਹੋ ਗਿਆ ਬਾਈ ਯਾਰ।
ਅੱਛਾ ਜੀ। ਪਰ ਸਰਕਾਰ ਤਾਂ ਇਹਨਾਂ ਦਿਨਾਂ ਦੇ ਵਿੱਚ ਲਾਈਟ ਬੰਦ ਕਰ ਦਿੰਦੀ ਹੈ, ਲਾਈਟ ਸ਼ਾਰਟ ਸਰਕਟ ਕਿਵੇਂ ਹੋ ਗਿਆ?
ਬਾਈ ਆਪਾਂ ਟਰੈਪ ਲੱਗਾ ਇੱਕ, ਬਿਜਲੀ ਜਾ ਕੇ ਆਈ ਆ, ਉਦੋਂ ਬਾਅਦ 'ਚ ਬਸ ਕੱਟ ਲਾ ਕੇ, ਉਦੋਂ ਬਾਅਦ ਚੰਗਿਆੜਾ ਵੱਜਾ ਤਾਰ ਤੋਂ ਬਈ, ਉੱਥੋਂ ਉਹਦਲੇ ਪਾਸੇ ਵੱਢੀ ਜਾਂਦੇ ਸੀ।
ਹਾਂ। ਓਹੋ ਬਾਈ,
ਹਾਂਜੀ,
ਉਹ ਲੈਣ ਵਾਸਤੇ ਚੌਵੀ ਘੰਟੇ
ਬਹੁਤ ਉਮੀਦਾਂ ਲੱਗੀਆਂ ਹੁੰਦੀਆਂ ਨੇ, ਕੀ ਕੁਛ ਸੋਚਿਆ ਸੀ ਤੁਸੀਂ ਇਹਦੇ ਤੋਂ ਕਰਨ ਬਾਰੇ?
ਬਹੁਤ ਕੁਛ ਸੋਚਿਆ ਸੀ ਬਈ, ਠੇਕੇ ਤੇ ਵਾਹਨ ਸੀਗਾ ਯਾਰ, ਸਾਰਾ ਹੀ ਸੜ ਕੇ ਸੁਆਹ ਹੋ ਗਿਆ, ਸਾਢੇ ਨੌ ਕਿੱਲੇ ਵਾਹਨ ਸੀ ਬਈ।
ਹੂੰ।
ਹਾਂਜੀ,
ਅੱਛਾ, ਇਹ ਤੁਸੀਂ ਠੇਕੇ ਤੇ ਲੈ ਕੇ ਵਾਹ ਰਹੇ ਸੀ ਤੇ ਇੱਥੋਂ ਤਾਂ ਬਾਈ ਕਣਕ ਨਿਕਲੀ, ਕੋਈ ਬਚਿਆ ਕੁਛ ਖਾਣ ਜੋਗਾ ਕਿ?
ਨਾ ਬਸ ਉਹੀ ਆ ਬਈ ਟਰਾਲੀ 'ਚ।
ਇਹ ਚੋਂ ਵੱਧ ਤੋਂ ਵੱਧ ਜੇ ਖਾਧੀ ਵੀ ਗਈ ਤਾਂ ਕਣਕ ਜੀ ਵੱਧ ਤੋਂ ਵੱਧ ਮਸਾਂ ਦੋ ਮਹੀਨੇ ਨਿਕਲਣਗੇ ਇਸ ਕਣਕ ਨਾਲ।
ਹੂੰ।
ਅਹ ਇੰਨੀ ਕਣਕ ਹੋਈ ਹੈ ਜੀ ਆਪਾਂ ਨੂੰ।
ਹੂੰ।
ਤੇ ਬਹੁਤ ਮਿਹਰਬਾਨੀ ਲੋਕਾਂ ਦੀ ਜਿਹੜਾ ਸਾਨੂੰ ਉਹਨਾਂ ਨੇ ਸਾਥ ਦਿੱਤਾ। ਆਹ ਜਿਹੜੀ ਕਣਕ ਇਹ ਬਾਅਦ ਚ ਵੱਢੀ ਵੀ ਆ, ਯਾਨੀ ਕਿ ਦਸਾਂ ਕਿੱਲਿਆਂ ਚ ਸਾਨੂੰ ਦਸ ਕੁਇੰਟਲ ਦਾਣੇ ਵੀ ਨਹੀਂ ਹੋਏ।
ਹੂੰ। ਅੱਛਾ, ਤੇ ਬਾਈ ਊਂ ਝਾੜ ਦੀ ਕੀ ਉਮੀਦ ਸੀਗੀ?
ਉਹ ਉਮੀਦ ਹੈਗੀ ਆ ਜੀ ਸਾਡੇ ਪੰਜਾਹ ਪਚਵੰਜਾ ਮਣ ਕਣਕਾਂ ਨਿਕਲ ਰਹੀਆਂ ਜੀ।
ਕਿੱਲੇ ਚੋਂ।
ਹਾਂਜੀ, ਪੰਜਾਹ ਕੁ ਹਜ਼ਾਰ ਦੀਆਂ ਐਸਟੀਮੇਟ ਨਿਕਲ ਰਹੀਆਂ।
ਹੂੰ। ਇਹ ਇਹ ਹਿਸਾਬ ਨਾਲ ਤਾਂ ਨੁਕਸਾਨ ਹੀ ਬਹੁਤ ਹੋ ਗਿਆ ਬਾਈ ਹੁਣ ਦਸ ਕਿੱਲਿਆਂ ਦਾ ਲਾਈਏ ਤਾਂ।
ਨੁਕਸਾਨ ਸੁੱਕਾ ਲੱਗਦਾ ਜੀ ਛੇ ਲੱਖ ਰੁਪਏ ਦਾ, ਪੰਜ ਛੇ ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ।
ਨੁਕਸਾਨ ਹੈਗਾ ਬਾਈ।
ਹੂੰ।
ਆਪਣੇ ਮੱਲੇ ਤੋਂ ਹਸਨ ਭੱਟੀ ਹੱਦ ਤੇ ਪੈਂਦਾ ਇਹ ਵਾਹਣ ਬਈ, ਜਿੱਥੇ ਅੱਗ ਲੱਗੀ ਆ।
ਹੂੰ ਹਾਂਜੀ ਹਾਂਜੀ।
ਹਾਂਜੀ, ਲੋਕਾਂ ਨੇ ਬਹੁਤ ਹੱਥ ਮੱਲੇ ਦੇ ਲੋਕਾਂ ਨੇ, ਆਪਣੇ ਪਿੰਡ ਦਿਆਂ ਨੇ, ਸਕੂਲ ਤੱਕ, ਹਰਦਿਆਲਿਆਂ ਤੱਕ ਬੰਦੇ ਆਈ ਬਈ।
ਬਾਈ ਕਿੰਨੇ ਟਾਈਮ 'ਚ ਦਸ ਕਿੱਲਿਆਂ ਨੂੰ ਕਿੰਨਾ ਟਾਈਮ ਲੱਗਿਆ?
ਵੀਹ ਤੋਂ ਪੱਚੀ ਮਿੰਟ ਲੱਗੇ ਬਈ, ਬਸ ਘਰੋਂ ਰੋਟੀ ਲੈਣ ਹੀ ਗਏ ਆ, ਉਦੋਂ ਨੂੰ ਸੜ ਕੇ ਸੁਆਹ ਹੋ ਗਿਆ। ਹਾਂਜੀ।
ਅਕਸਰ ਇਹ ਬਾਈ ਆ ਗਾਂਹ ਆ ਜਾਓ ਬਾਈ ਜੀ, ਵੀ ਇਹ ਹੁੰਦਾ ਕਿ ਯਾਰ ਹਜੇ ਨਹੀਂ ਫਸ਼ੀਲ ਲੱਗੀ ਸੀ ਤਾਂ ਮਨ 'ਚ ਐ ਹੁੰਦਾ ਸੀ ਵੀ ਯਾਰ ਧਿਆਨ ਨਹੀਂ ਦਿੱਤਾ ਗਿਆ, ਇਹ ਤਾਂ ਵੇਖਦੇ ਵੇਖਦੇ ਹੀ ਹੋ ਗਿਆ।
ਬਾਜੀ ਦੋ ਬੰਦੇ ਰੋਟੀ ਖਾਧੀ, ਮੁੰਡੇ ਮੇਰੇ ਮੁੰਡੇ ਰੋਟੀ ਖਾਧੀ ਆ ਤੇ ਨਾਲ ਸਾਡਾ ਚਾਚਾ ਦਾ ਮੁੰਡਾ ਸਤਨਾਮ ਸਿੰਘ ਹੁਣ ਰੋਟੀ ਖਾ ਕੇ ਹਟਿਆ ਸੀਗਾ ਤੇ ਬਸ ਇਹ ਨਿੰਦਾ ਦਾਣੇ ਪਾਉਣ ਜਾ ਵੜਿਆ ਤੇ ਬਸ ਜਿਹੜੇ ਰੋਟੀ ਹਜੇ ਉਹਨਾਂ ਨੇ ਖਾਈ, ਹਜੇ ਤੱਕ ਰੋਟੀ ਨਹੀਂ ਖਾਧੀ, ਦੋ ਵਜੇ ਨਾਲ ਜੀ।
ਹੂੰ ਹੂੰ ਹੂੰ
ਹਾਂ, ਰੋਟੀਆਂ ਖਾ ਲਏ ਤੇ ਪਈਆਂ ਜੀ ਉੱਥੇ ਖੇਤੋਂ ਪਈਆਂ ਲੱਸੀਆਂ ਰੋਟੀਆਂ ਆਹ ਪਏ ਰੋਟੀਆਂ ਡੱਬੇ ਉਵੇਂ ਪਏ ਆ ਜੀ।
ਰੋਟੀ ਨੂੰ ਵੀ ਨੀ ਜੀ ਕਰਦਾ ਫਿਰ। ਉਵੇਂ ਹੀ ਪਈਆਂ ਨੇ ਸਾਹਮਣੇ।
ਹਾਂ ਬਈ, ਇਹ ਤਾਂ ਉਵੇਂ ਪਈਆਂ ਰਹਿ ਗਈਆਂ।
ਹੂੰ ਬਾਈ ਇਹ ਕੰਟਰੋਲ ਕਿਵੇਂ ਕੀਤਾ? ਫਾਇਰ ਬ੍ਰਿਗੇਡ ਗੱਡੀ ਵਗੈਰਾ ਮੌਕੇ ਤੇ ਪਹੁੰਚ ਗਿਆ ਸੀ?
ਫਾਇਰ ਫਾਇਰ ਬ੍ਰਿਗੇਡ ਮੌਕੇ ਤੇ ਨਹੀਂ ਬਈ, ਉਦੋਂ ਦਾ ਮੁੰਡਿਆਂ ਨੇ ਸਾਰਿਆਂ ਨੇ, ਨੌਜਵਾਨਾਂ ਨੇ ਕਾਬੂ ਪਾ ਲਿਆ ਸੀ ਵੀ ਅੱਗ ਤੇ।
ਅੱਛਾ, ਤੁਸੀਂ ਆਪ ਹੀ ਬੁਝਾਈ ਆ ਵਾ?
ਹਾਂਜੀ, ਆਪ ਹੀ ਟਰੈਕਟਰਾਂ ਤਵੀਆਂ ਨੇ, ਡਰਮਾਂ ਨਾਲ, ਸਪਰੇਅ ਵਾਲਿਆਂ ਨਾਲ ਜੀ, ਸਾਰਿਆਂ ਨੇ ਆ ਕੇ ਕਈਆਂ ਨਾਲ ਹੀ ਬਹੁਤ ਜਾ ਕੇ ਸਾਥ ਦਿੱਤਾ, ਪਰ ਫਾਇਰ ਬ੍ਰਿਗੇਡ ਵਾਲੇ ਬਾਅਦ ਚੋਂ ਆਏ ਉਦੋਂ ਅੱਧਾ ਘੰਟਾ ਮਗਰੋਂ।
ਹੂੰ ਨਹੀਂ ਮਤਲਬ ਲੇਟ ਆਏ ਉਹ, ਇੱਥੋਂ ਦੂਰ ਪੈਂਦਾ ਜਾਂ ਵੀ ਪਰ?
faridkot ਆਈ ਇੱਥੋਂ, ਫਰੀਦਕੋਟੋਂ ਆਏ।
ਦੂਰ ਪੈਂਦਾ ਸਾਦਕ ਤੋਂ ਜੀ, ਸਾਦਕ ਤੋਂ ਆਏ, ਸਾਦਕ ਤੋਂ ਜੀ ਉਹ।
ਸਾਦਕ ਤੋਂ।
ਹਾਂਜੀ, ਪਹਿਲਾਂ ਇੱਧਰ ਪਹਿਲੋਂ ਪਿੰਡ ਜਾ ਵੜੇ ਮੱਲੇ, ਮੁੜ ਕੇ ਮੁੜ ਕੇ ਫਿਰ ਉਹਨੂੰ ਪਤਾ ਲੱਗਾ ਵੀ ਇਸ ਪਿੰਡ ਆ ਰਹੇ ਆ, ਫਿਰ ਇੱਥੇ ਪਤਾ ਲੱਗਾ ਉਹਨੂੰ, ਜੋ ਅੱਗ ਵੇਖ ਕੇ ਉਹਨੂੰ ਪਤਾ ਲੱਗਾ, ਅੱਗ ਉਦੋਂ ਬੁਝਾ ਚੁੱਕੇ ਸੀ।
ਹੂੰ ਠੀਕ ਹੈ। ਹੂੰ
ਘੱਟੋ ਘੱਟ ਪਿੰਡ ਦਾ ਸੌ ਟਰੈਕਟਰ ਆ ਗਿਆ ਸੀ ਤੇ ਮੱਲੇ ਵਾਲੇ।
ਬਾਈ ਹੁਣ ਇਹ ਇੰਨਾ ਘਾਟਾ ਪੂਰਾ ਕਿਵੇਂ ਹੋਊਗਾ ਇਹ?
ਇਹ ਨਹੀਂ ਜੀ ਪੂਰਾ ਹੋਣ ਵਾਲੀ ਗੱਲ ਹੀ ਨਹੀਂ ਜੀ। ਮੈਂ ਇੱਕ ਮਣ ਕਣਕ ਹਜ਼ਾਰ ਰੁਪਏ ਦੀ, ਪੰਜਾਹ ਮਣ ਨਿਕਲੀ ਪਚਵੰਜਾ ਮਣ ਪੰਜਾਹ ਹਜ਼ਾਰ ਕਿੱਲੇ ਦੀ ਗਈ ਕਣਕ।
ਹੂੰ
ਸਾਢੇ ਨੌ ਕਿੱਲੇ ਮੈਂ ਅਸੀਂ ਛੇ ਸੱਤ ਲੱਖ ਰੁਪਏ ਘੱਟ ਸਿੱਧਾ ਹੀ ਆ।
ਇਹ ਠੇਕਾ ਵੀ ਮੋੜਨਾ ਹੁੰਦਾ ਫਸਲ ਦੇ ਹਿਸਾਬ ਨਾਲ, ਹੋਰ ਉਮੀਦਾਂ।
ਹਾਂਜੀ ਹਾਂਜੀ, ਠੇਕੇ ਠੁਕੇ ਦੇ ਚੁੱਕੇ ਸੀ, ਤੁਹਾਡੇ ਸੁਣਿਆ ਠੇਕੇ ਠੁਕੇ ਦੇ ਚੁੱਕੇ ਸੀ ਇਹਨਾਂ ਨੇ।
ਹਾਂਜੀ ਠੀਕ ਹੈ ਜੀ।
ਠੇਕੇ ਦਾ ਇਹਦੇ ਦੇ ਚੁੱਕੇ ਆ ਜੀ, ਹੁਣ ਗਾਂਹ ਅਗਲਾ ਠੇਕਾ ਦੇਣਾ ਸੀਗਾ। ਹੁਣ ਵੇਖੋ ਹੁਣ ਕੀ ਬਣਦਾ। ਦਸ ਕਿੱਲੇ ਕਣਕ ਬਹੁਤ ਬਣ ਜਾਂਦੀ ਹੈ ਜੀ, ਪੰਜ ਲੱਖ ਰੁਪਈਆ ਜ਼ਿਮੀਂਦਾਰ ਨੂੰ ਬਹੁਤ ਵੱਡੀ ਚੀਜ਼ ਹੁੰਦਾ, ਜੋ ਕਿ ਆਪਦੀਆਂ ਆਸਾਂ ਉਮੀਦਾਂ ਤੇ ਪਾਣੀ ਫਿਰਿਆ ਸਾਰਾ।
ਹੂੰ ਬਿਲਕੁਲ। ਬਾਈ ਅਕਸਰ ਇੱਕ ਰੀਤ ਬਣੀ ਆ, ਵਿਸਾਖੀ ਦੇ ਦਿਨਾਂ 'ਚ ਇੱਕ ਗਾਣਾ ਵੀ ਬਣਿਆ ਕਿ ਜਿਸ ਤਰ੍ਹਾਂ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਹੁਣ ਆਹ ਮੱਚੀ ਹੋਈ ਫਸਲ ਨੂੰ ਵੇਖ ਕੇ ਕੀ ਧਾਹ ਨਿਕਲਦੀ ਆ ਮਨ ਚੋਂ?
ਇਹ ਤਾਂ ਇਹੀ ਨਿਕਲਦੀ ਆ ਜੀ। ਵੇਖੋ, ਬਹੁਤ ਹੀ ਸਾਡੇ ਤਾਂ ਮਨ ਨੂੰ ਪੁੱਛਿਆ ਜਾਂਦਾ ਸੀ, ਆਪਦੇ ਮਨ ਨੂੰ ਕੀ ਪੁੱਛਿਆ ਜਾਂਦੇ ਆ, ਜੇ ਕੋਈ ਇਹ ਕਣਕ ਅਸੀਂ ਖਾਣੀ ਹੋਵੇ ਘਰੇ, ਸਾਡੇ ਤਾਂ ਜੇ ਪਰਿਵਾਰ ਦਾ ਕੰਮ ਆ ਜੀ, ਸਾਡੇ ਤਾਂ ਇਹ ਦੋ ਮਹੀਨੇ ਵੀ ਨਹੀਂ ਚੱਲਣੀ।
ਕਿਵੇਂ ਕੰਟਰੋਲ ਕੀਤਾ? ਹੂੰ ਇਹ ਇੱਕੋ ਇੱਕੋ ਪਰਿਵਾਰ ਦੇ ਆ ਦਾ ਨੌ ਕਿੱਲੇ ਜਾਂ ਦੋਵਾਂ ਪਰਿਵਾਰਾਂ ਦੇ ਆ?
ਇਹ ਅਸੀਂ ਨਹੀਂ, ਇਹ ਇੱਕੋ ਪਰਿਵਾਰ ਦੇ ਜੀ, ਅਸੀਂ ਚਾਚੇ ਤਾਇਆਂ ਦੇ ਮੁੰਡੇ ਹੀ ਆ, ਸਕੇ ਆ ਜੀ। ਆ ਤਿੰਨ ਕਿੱਲੇ ਮੇਰੇ ਨਾਲ ਚਾਚੇ ਦਾ ਮੁੰਡਾ, ਸੱਤ ਕਿੱਲੇ ਵਾਹਣ ਆਪਣਾ ਜੀ ਨਾਲ।
ਠੀਕ ਹੈ ਠੀਕ ਹੈ।
ਹਾਂਜੀ,
ਇੱਥੇ ਤੁਸੀਂ ਕਿੰਨਾ ਵਾਹਣ ਠੇਕੇ ਤੇ ਲੈਂਦੇ ਹੋ?
ਇੱਥੇ ਆਪਣਾ ਚਾਲੀ ਕਿੱਲੇ ਵਾਹਣ ਆ ਜੀ, ਦੋ ਘਰਾਂ ਕੋਲੇ ਵੀਹ ਵੀਹ ਕਿੱਲੇ ਵਾਹਣ ਆਪਾਂ ਠੇਕੇ ਤੇ ਲੈਂਦੇ ਆ।
ਠੀਕ ਹੈ।
ਉਹ ਬੰਦੇ ਬਾਹਰ ਦੀ ਪਾਰਟੀ ਜੀ।
ਹੂੰ ਕੀ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਇਹ ਬੰਦੇ ਬਾਹਰ ਦੇ ਆ ਜੀ ਆਪਣਾ।
ਪ੍ਰਸ਼ਾਸਨ ਆ ਕੇ ਮੌਕਾ ਵੇਖ ਗਿਆ?
ਪ੍ਰਸ਼ਾਸਨ ਆ ਕੇ ਮੌਕਾ ਵੇਖ ਗਿਆ ਜੀ, ਪਰ ਉਹਨਾਂ ਨੇ ਕੋਈ ਸਾਨੂੰ ਆਏ ਨਹੀਂ ਕਿਹਾ ਕਿ ਤੁਹਾਨੂੰ ਮੁਆਵਜ਼ਾ ਦਵਾਇਆ ਦਵਾਇਆ ਜਾਊ ਜਾਂ ਦਿੱਤਾ ਜਾਊ, ਕੋਈ ਸਾਨੂੰ ਨਹੀਂ ਕੋਈ ਲੈ ਕੇ ਲੈ ਗਿਆ।
ਲੈ ਕੇ ਲੈ ਗਿਆ ਜੀ, ਪਰ ਹਜੇ ਕੋਈ ਸੁਣਵਾਈ ਨਹੀਂ, ਜਦੋਂ ਸੁਣਵਾਈ ਹੋਊ ਉਦੋਂ ਵੇਖਾਂਗੇ ਜੀ।
ਕੀ ਉਮੀਦ ਹੈਗੀ ਆ ਕੋਈ ਹੱਲ ਹੋਣ ਦੀ?
ਉਮੀਦ ਤਾਂ ਹੈਗੀ ਆ ਜੀ, ਵੇਖੋ ਪਰ ਗਾਂਹ ਵੇਖੋ ਕੀ ਬਣਦਾ ਜੀ।
ਉਮੀਦ ਵੇਖੋ ਜੀ, ਕੋਈ ਕਹਿ ਨਹੀਂ ਸਕਦੇ ਕੁਛ।
ਹੂੰ ਬਈ ਇੱਕ ਨਾ ਹੋਰ ਚੀਜ਼ ਹੁੰਦੀ ਹੈ, ਜਿਵੇਂ ਤੁਸੀਂ ਕਹੇ ਸ਼ਾਰਟ ਸਰਕਟ ਹੋ ਗਿਆ, ਲਾਈਟ ਗਈ ਹੋਈ ਸੀ, ਦੁਬਾਰਾ ਛੱਡੀ ਗਈ ਆ।
ਹਾਂਜੀ, ਬਸ ਲਾਈਟ ਜਾ ਕੇ ਨਾਲ ਦੀ ਨਾਲ ਚੌਵੀ ਘੰਟੇ ਹੀ ਲੈਣ ਆਈ ਉਹ, ਨਾਲ ਦੀ ਨਾਲ ਹੀ ਆਈ, ਉਦੋਂ ਹੀ ਬਸ ਅੱਗ ਲੱਗ ਗਈ ਜੀ।
ਹਾਂ।
ਬਸ ਵੇਂਹਦਾ ਵੇਂਹਦਾ ਚਾਚਾ ਜੀ ਉਹਨੇ ਤੇ ਘੇਰਾ ਵੱਢੀ ਨਾ ਦੋ ਤਿੰਨ ਨੇ।
ਸੁਬਾਹ ਦਾ ਟਾਈਮ ਆਈ ਨਾਲੇ ਕੋਈ
ਮਿੰਟ ਵੀਹ ਤੋਂ ਪੱਚੀ ਮਿੰਟ, ਵੀਹ ਮਿੰਟ ਮਸਾਂ ਲੱਗੇ ਆ ਜੀ ਇੱਥੇ, ਬਸ ਸਾਡੇ ਅੱਖਾਂ ਦੇ ਸਾਹਮਣੇ ਸਾਹਮਣੇ ਵੇਂਹਦਿਆਂ ਵੇਂਹਦਿਆਂ ਹੀ ਸਵਾਹ ਹੋ ਗਿਆ ਜੀ ਦਸ ਕਿੱਲੇ ਵਾਹਣ।
ਸਾਢੇ ਅੱਠ ਦਾ ਟਾਈਮ, ਨੌ ਦਾ ਟਾਈਮ ਹੋ ਜੀ।
ਪੁੱਤਾਂ ਵਾਂਗੂ ਪਾਲੀ ਹੁੰਦੀ ਆ ਬਾਈ ਫਸਲ ਅੱਖਾਂ ਦੇ ਸਾਹਮਣੇ ਜਦੋਂ।
ਬਹੁਤ ਜ਼ਿਆਦਾ ਜੀ, ਜੋ ਕਿ ਸਾਡਾ ਬਾਕੀ ਵਾਹਨ ਤਾਂ ਨਰਮ ਹੈ, ਸਾਰੇ ਵਾਹਨ ਨਾਲੋਂ ਦਸ ਕਿੱਲੇ ਵਾਹਨ ਕਣਕ ਸਾਡੀ ਭਾਰੀ ਸੀਗੀ।
ਹੂੰ
ਇਸੇ ਤੇ ਇਦਾਂ ਸੀਗੀਆਂ ਥੋੜੀਆਂ ਜਿਹੀਆਂ, ਚਲੋ ਬਸ ਹੁਣ ਕੀ ਕਰ ਸਕਦੇ ਹਾਂ ਜੀ, ਜਿਹੜਾ ਕੋਈ ਮਹਾਰਾਜ ਨੂੰ ਚੰਗਾ ਸੀ।
ਬਿਲਕੁਲ। ਹੂੰ ਬਈ ਮ- ਮੈਨੂੰ ਖੁਦ ਨੂੰ ਸ਼ਬਦ ਨਹੀਂ ਮਿਲਦੇ ਗਾ, ਹਾਲਾਂਕਿ ਮੈਂ ਤਾਂ ਚਲੋ ਦੂਜੇ ਪਿੰਡੋਂ ਚੱਲ ਕੇ ਆਇਆ, ਪਰ ਜਿਹਦੇ ਆਪ ਦੀ ਫਸਲ ਤੇ ਇਹ ਬੀਤੀ ਆ, ਮੈਂ ਸਮਝ ਸਕਦਾ ਕਿ ਕੀ ਮਨ ਦੇ ਵਿੱਚ ਕੀ ਕੁਝ ਨਿਕਲਦਾ ਹੋਊਗਾ।
ਦਸਾਂ ਕਿੱਲਿਆਂ ਚੋਂ ਦਸ ਕੁਇੰਟਲ ਦਾਣੇ ਜੀ ਮਿਹਣਾ ਰਖਾਉਂਦੇ ਆ, ਵਢਾਈ ਵੀ ਨਹੀਂ ਮੁੜਨੀ ਸਾਡੀ ਤਾਂ ਜੇ ਦੂਜੇ ਵਾਹਨ ਦੀ ਦੇਵਾਂਗੇ ਤਾਂ।
ਹੂੰ ਹੂੰ ਬਿਲਕੁਲ ਬਾਈ।
ਤੁਹਾਡਾ ਚਾਚਾ ਜੀ
ਹਾਂਜੀ,
ਤਾਂ ਵੀ ਇਹਨਾਂ ਦਾ ਤਿੰਨ ਕਿੱਲੇ ਵਾਹਨ ਸੀਗਾ
ਨਾਲ ਉਹ ਵੀ ਚਾਚਾ ਜੀ।
ਆ ਜਾਓ ਬਾਪੂ ਜੀ ਗਾਂਹ ਜੋ।
ਜੀ।
ਅੱਛਾ, ਤਿੰਨ ਕਿੱਲੇ ਤੁਹਾਡਾ ਸੀ ਨਾਲ ਜੀ?
ਹਾਂਜੀ, ਆਪਣਾ ਨਾਲ ਸੀ ਜੀ।
ਠੀਕ ਹੈ। ਤੇ ਬਾਪੂ ਜੀ, ਜਿਵੇਂ ਬਾਈ ਹੋਰੀ ਦੱਸਦੇ ਆ ਕਿ ਵੀਹਾਂ ਪੱਚੀਆਂ ਮਿੰਟਾਂ ਦੇ ਵਿੱਚ ਇੱਕ ਇੰਨਾ ਭਾਣਾ ਵਾਪਰ ਗਿਆ, ਦਸ ਕਿੱਲਿਆਂ ਨੂੰ ਅੱਗ ਆਪਦੀ ਲਪੇਟ 'ਚ ਲੈ ਗਈ, ਪਰ ਪ੍ਰਸ਼ਾਸਨ ਬੜੀ ਲੇਟ ਪਹੁੰਚਦਾ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ। ਉਹਨੂੰ ਪਰਸੈਂਟ ਢਿੱਲ ਕਰਕੇ ਜੀ, ਹੁਣ ਦੋ ਘੰਟੇ ਬਾਅਦ ਸਾਰਾ ਅੱਗ ਬੁਝਾ ਬੁਝੂ ਤੇ ਜਦੋਂ ਪ੍ਰਸ਼ਾਸਨ ਪਹੁੰਚਿਆ ਜੀ।
ਇਹ ਹਜੇ ਤਾਂ ਇਹ ਚਲੋ ਬੰਦੇ ਇਕੱਠੇ ਹੋ ਗਏ, ਇੱਥੇ ਹੀ ਰੋਕ ਲਿਆ, ਨਾਲ ਸਾਰੀ ਫਸਲ ਪੂਰਾ ਬਰੂਦ ਬਣੀ ਪਈ ਆ ਫਸਲਾਂ
ਹਾਂਜੀ ਹਾਂਜੀ, ਭਾਈ ਪਿੰਡ ਪਿੰਡ ਦੇ ਬਹੁਤ ਮਦਦ ਕੀਤੀ, ਆਸ ਪਾਸੇ ਪਿੰਡਾਂ ਦੇ ਨੇ ਬਹੁਤ ਹਿੰਮਤ ਨਾਲ ਬੁਝਾਈ ਹੈਗੀ।
ਵੱਧ ਵੀ ਸਕ ਹੋ ਸਕਦਾ ਨੁਕਸਾਨ ਪ੍ਰਸ਼ਾਸਨ ਨੂੰ।
ਨੁਕਸਾਨ ਜੀ ਪਤਾ ਹੀ ਕੋਈ ਨੀ ਕਿੰਨਾ ਖੜਨਾ ਜੀ, ਸਾਰਾ ਏਰੀਆ ਖੜਾ ਸੀ।
ਕਿਵੇਂ ਬਾਈ?
ਨੁਕਸਾਨ ਤਾਂ ਜੀ ਇੱਧਰ ਸਾਡੇ ਮਹਰਦਿਆਲ ਪਹਿਲੂ ਆਹ ਮੱਲੇ ਦੇ ਰਾਹ ਵਾਲਾ ਸਾਰਾ ਹੀ ਰਕਬਾ ਖੜਾ ਜੀ। ਇਧਰ ਕਾ ਮੱਲੇ ਦੀ ਹੱਦ ਤੇ ਵੇਖੋ ਸਾਰਾ ਹੀ ਰਕਬਾ ਖੜਾ, ਜੋ ਕਿ ਹਸਨ ਭੱਟੀ ਦਾ ਵੀ ਸਾਰਾ ਹੀ ਰਕਬਾ ਖੜਾ।
ਹੂੰ
ਉਹਦੇ ਵਿੱਚੋਂ ਇੱਥੋਂ ਮਸ਼ੀਨ ਚੱਲੀ ਸੀ ਅੱਜ, ਪਰਸੋਂ ਦੇ
ਜੋ ਕਿ ਦਸ ਕਿੱਲੇ ਵਾਲੇ ਵੱਢੇ ਕੱਲ ਵਾਲੇ ਪਾਸੋਂ
ਜੀ।
ਅਸੀਂ ਲੱਗੇ ਸੀ ਵੱਢਣ, ਜੋ ਕਿ ਅੱਜ ਅੱਗ ਲੱਗਣ ਕਾਰਨ ਇਹ ਸਾਰਾ ਹੀ ਏਰੀਆ ਸਾਰਾ ਤਬਾਹ ਹੋ ਸਕਦਾ ਸੀ।
ਹੂੰ
ਇਹ ਸੇਮ ਵਾਲਾ
ਇਹ ਸਵੇਰੇ ਕਿੰਨੇ ਕੁ ਵਜੇ ਦੀ ਘਟਨਾ ਜੀ?
ਇਹ ਸਾਢੇ ਨੌ ਵਜੇ ਦੀ ਘਟਨਾ ਜੀ।
ਸਾਢੇ ਨੌ ਵਜੇ ਦੀ ਜੀ।
ਹੂੰ
ਉਦੋਂ ਲਾਈਟ ਗਈ ਸੀਗੀ, ਲਾਈਟ ਜਦੋਂ ਜਾ ਕੇ ਆਈ ਆਈ ਤੇ ਉਦੋਂ ਜੋ ਕਿ ਵਿੱਚ ਚੰਗਿਆੜਾ ਡਿੱਗਣ ਕਾਰਨ ਅੱਗ ਲੱਗ ਗਈ, ਜੋ ਕਿ ਵੇਂਦਿਆਂ ਵੇਂਦਿਆਂ।
ਹੂੰ ਇਹਦੀ ਸਪਲਾਈ ਆ ਗੋਲੇ ਵਾਲੀ ਹੁੰਦੀ ਆ?
ਨਹੀਂ, ਇਹ ਪੱਖੀ ਤੋਂ ਆ ਰਹੀ ਹੈ ਜੀ ਆਪਾਂ ਨੂੰ ਲਾਈਟ, ਮੇਨ ਇਹਨਾਂ ਦਾ ਗ੍ਰਿਡ ਸਾਦਕ ਆ ਜੀ, ਉੱਥੋਂ ਲਾਈਟ ਆਈ ਆ ਰਹੀ ਆ, ਜੋ ਕਿ ਲਾਈਨ ਵੀ ਬਹੁਤ ਢਿੱਲੀ ਆ ਜੀ ਇਹ।
ਪੱਖੀ ਤੋਂ, ਠੀਕ ਹੈ, ਠੀਕ ਹੈ ਜੀ। ਤੁਸੀਂ ਅ, ਇਧਰਲੇ ਪਾਸੇ ਮੈਂ ਕਹਾਂ ਉਹ ਅ, ਰਕਬਾ ਵੀ ਦਿਖਾ ਦਿਓ। ਆਹ ਦਸ ਕਿੱਲੇ ਆ ਜਿਹੜਾ ਏਰੀਆ, ਇਸ ਨੂੰ ਅੱਗ ਨੇ ਆਪਣੀ ਲਪੇਟ ਵਿੱਚ ਲਿਆ।
ਦਸ ਕਿੱਲੇ ਜੀ ਉਹ ਦਾਣੇ ਨਿਕਲੇ ਆ,
ਤੇ ਬਾਈ ਆਹ ਕਣਕ ਨਿਕਲੀ ਇਹਦੇ ਚੋਂ ਦਸਾਂ ਕਿੱਲਿਆਂ ਦੇ ਵਿੱਚੋਂ।
ਦਸ ਕਿੱਲੇ ਜਾ ਪਈ ਫਰੀ।
ਆ ਮਾੜਾ ਕੁ ਦਿਖਾਇਓ ਮਾੜਾ ਜਿਹਾ ਬਾਈ ਖੋਲ ਕੇ। ਆਹ ਬਾਈ ਦਸਾਂ ਕਿੱਲਿਆਂ ਚੋਂ ਸਿਰਫ ਆਹ ਕਣਕ ਬਚੀ ਆ। ਇਧਰ ਦੀ ਆ ਜਾਓ ਬਾਈ।
ਇਹ ਦਸਾਂ ਕਿੱਲਿਆਂ ਵਿੱਚੋਂ ਹੀ ਵੇਖੋ, ਮੰਨ ਕੇ ਲਓ ਸਾਡੇ ਹਿਸਾਬ ਨਾਲ ਦਸ ਕੁਇੰਟਲ ਕਣਕ ਹੋਣੀ ਨਹੀਂ ਗੀ ਇਹ। ਅਸੀਂ ਦਸ ਕੁਇੰਟਲ ਮੰਨ ਰਹੇ ਹਾਂ, ਪਰ ਦਸ ਕੁਇੰਟਲ ਕਣਕ ਨਹੀਂ ਹੋਣੀ ਜੀ।
ਹੂੰ ਇਹ ਤਾਂ ਮਹੀਨੇ ਚ ਬੰਦਾ ਖਾ ਜਾਊ ਇੰਨੀ ਕਣਕ ਤਾਂ, ਇਹ ਤਾਂ ਦੋ।
ਸਾਡਾ ਪਰਿਵਾਰ ਦਾ ਕੰਮ ਹੈ ਜੀ, ਆਪਾਂ ਹੁਣ ਵੀ ਪਾਵਾਂਗੇ ਤਾਂ ਅਸੀਂ ਪੰਦਰਾਂ ਦਿਨ ਨਹੀਂ ਕੱਢ ਸਕਦੇ ਦਿਨ।
ਹੂੰ
ਆ ਵੇਖੋ ਜੀ, ਆ ਮੁੰਡਾ ਜੀ।
ਆ ਆ ਵੇਖ ਲਓ ਤੁਸੀਂ ਕਿਵੇਂ ਸ- ਛਿੱਟੇ ਬਾਈ ਦਿਖਾਈ ਚੱਕ ਕੇ, ਆ ਕਲੋਜ਼ ਕਰ ਲਈ ਬਾਈ। ਵਾਹਿਗੁਰੂ ਵਾਹਿਗੁਰੂ।
ਠੀਕ ਆ, ਆਉਣਾ।
ਹੂੰ
ਉਹ ਨਹੀਂ ਬਾਨਾ ਕੀ
ਇਹ ਸਾਰੇ ਹੀ ਕਿਸਾਨਾਂ ਨੂੰ ਅਸੀਂ ਇੱਕ ਬੇਨਤੀ ਕਰਾਂਗੇ ਕਿ ਭਾਈ ਇਸ ਸਮੇਂ ਆਪਣੀ ਫਸਲ ਦਾ ਖਾਸ ਧਿਆਨ ਰੱਖੋ, ਕਿਉਂਕਿ ਜਾਣੇ ਅਣਜਾਣੇ ਦੇ ਵਿੱਚ ਜਿਸ ਤਰ੍ਹਾਂ ਅੱਜ ਇਹ ਸ਼ਾਰਟ ਸਰਕਟ ਹੋ ਗਿਆ, ਤੁਸੀਂ ਵੀ ਆਪਦੇ ਨੁਕਸਾਨ ਤੋਂ ਬਚ ਜਾ ਬਚ ਸਕਦੇ ਹੋ।
ਇਹ ਕਿਵੇਂ ਅੱਗ ਲੱਗ ਗਈ?
ਧਿਆਨ ਰੱਖੋ, ਫਸਲ ਦੇ ਵਿੱਚ ਰੱਖੋ। ਜਦੋਂ ਵੀ ਕਣਕ ਵੱਢਣ ਜਾ ਰਹੇ ਹੋ ਤੁਸੀਂ, ਪਹਿਲਾਂ ਤਾਂ ਹੁਣ ਪੂਰੀ ਪੱਕੀ ਪਈ ਆ, ਮੈਂ ਕਹਾਂਗੇ ਸਾਂਭ ਲੈਤੀ ਜਾਵੇ ਤਾਂ ਚੰਗੀ ਗੱਲ ਆ, ਕਿਉਂਕਿ ਬਾਅਦ ਦੇ ਵਿੱਚ ਅਸੀਂ ਪ੍ਰਸ਼ਾਸਨ ਦੇ ਵੱਲ ਹੱਥ ਅੜਦੇ ਆ, ਝਾਕਦੇ ਆ। ਇੱਕ ਜਿਹੜਾ ਅੰਨਦਾਤਾ, ਜਿਹੜਾ ਇਹ ਪਤਾ ਕਹਾਉਂਦਾ ਕਿ ਪੂਰੇ ਪੰਜਾਬ ਨੂੰ ਰਜਾ ਸਕਦਾ, ਉਸ ਨੂੰ ਹੱਥ ਅੱਡਣੇ ਪੈ ਸਕਦੇ ਇੱਕ ਛੋਟੀ ਜਿਹੀ ਗਲਤੀ। ਗਲਤੀ ਨਹੀਂ ਕਵਾਂਗੇ, ਪਤਾ ਨਹੀਂ ਕਿਹਦੀ ਗਲਤੀ ਆ। ਹੁਣ ਉਹ ਗ੍ਰਿਡ ਵਾਲਿਆਂ ਦੀ ਗਲਤੀ ਆ ਜਿਨ੍ਹਾਂ ਨੇ ਇਹ ਉਸ ਸਮੇਂ ਲਾਈਟ ਛੱਡ ਦਿੱਤੀ, ਇਹ ਰੱਬ ਜਾਣਦਾ। ਇਹ ਹੁਣ ਕਿਸਾਨ ਵੀ ਇਹੀ ਕਹਿੰਦਾ ਕਿ ਕਿਵੇਂ ਬਾਈ ਜੀ?
ਤਾਰ ਵੀ ਖਤਮ ਆ ਜੀ, ਉਹ ਲੈਣ ਜਾਂਦੀ ਆ ਚੌਵੀ ਘੰਟੇ ਵਾਸਤੇ ਨੂੰ। ਉਹ ਲੈਣ ਵੀ ਤਾਰ ਵੀ ਉਹ ਘੁੱਗੀ ਤੋਂ ਸ਼ੰਕ ਵੱਜਿਆ ਜੀ, ਘੁੱਗੀ ਦਾ ਕਰੱਕ ਕੀਤਾ ਘੁੱਗੀ ਨੇ।
ਉਹ ਸਾਹਮਣੇ ਜਿਹੜੀ ਖੰਭੇ ਤੇ ਆ। ਠੀਕ ਹੈ।
ਉੱਥੇ ਸਾਡੇ ਉੱਥੇ ਮਸ਼ੀਨ ਚੱਲ ਰਹੀ ਸੀਗੀ।
ਹਾਂ,
ਉਹ ਘੁੱਗੀ ਨੇ ਇੱਕ ਵਾਰੀ ਵਿੱਚ ਪਤਾ ਕੀ ਹਵਾ ਵੱਜੀ ਗਿਆ, ਪਤਾ ਕੀ ਚੱਕਰ ਬਣਿਆ, ਘੁੱਗੀ ਤੋਂ ਸਾਰੇ ਅੱਗ ਪੈ ਗਈ। ਇੱਕ ਮਿੰਟ ਚ ਗੇੜਾ ਲੱਗਾ, ਪੱਚੀ ਮਿੰਟ ਦੇ ਦਸ ਸਾਢੇ ਨੌ ਦਸ ਕਿੱਲੇ ਮਣ ਤਬਾਹ ਹੋ ਗਏ।
ਹਾਲੇ ਹਾਲੇ ਤੱਕ ਇਹਦੇ ਚੋਂ ਸੇਕ ਨਿਕਲ ਰਿਹਾ ਬਈ, ਇਹ ਖੜਾ ਨਹੀਂ ਜਾ ਰਿਹਾ।
ਬਹੁਤ ਜ਼ਿਆਦਾ ਸੇਕ ਆ ਜੀ ਇੱਥੇ। ਇੱਥੇ ਦਾ ਜਿਹੜੇ ਮੌਕੇ ਤੇ ਸੀ ਲੋਕੀ, ਉਹਨਾਂ ਨੂੰ ਪਤਾ, ਇੱਥੇ ਦੋ ਤਿੰਨ ਹਜ਼ਾਰ ਬੰਦੇ ਦਾ ਇਕੱਠ ਹੋ ਗਿਆ ਸੀ ਆ।
ਹੂੰ
ਉਹਨਾਂ ਨੇ ਵੀਰਾਂ ਨੇ ਅੱਗ ਬੁਝਾਈ ਆ, ਜੋ ਕਿ ਫਾਇਰ ਬ੍ਰਿਗੇਡ ਵਾਲੇ ਤਾਂ ਬਹੁਤ ਹੀ ਲੇਟ ਆਏ ਆ ਜਦ।
ਮੱਲੇ ਵਾਲਾ, ਪਹਿਲੂ ਵਾਲਾ, ਕਾਲਾ ਦਿਆਲਿਆ ਤੱਕ ਬੰਦੇ ਆ ਗਏ ਜੀ ਇੱਥੇ।
ਜੀ। ਅੱਛਾ, ਚਾਰ ਪਿੰਡਾਂ ਦੇ ਬੰਦੇ ਇਕੱਠੇ ਹੋ ਗਏ।
ਹਾਂਜੀ, ਚਾਰਾਂ ਪੰਜਾਂ ਪੰਜਾਂ ਬੰਦੇ ਆ ਗਏ ਜੀ ਇੱਥੇ, ਜਿੰਨੇ ਨਾਲ ਨਾਲ ਪਿੰਡ ਲੱਗਦੇ ਸੀਗੇ।
ਹੂੰ
ਕਿਸੇ ਪਿੰਡ ਤੋਂ ਦਸ ਟਰੈਕਟਰ ਆਏ, ਪੰਦਰਾਂ ਟਰੈਕਟਰ ਆਏ ਤੇ ਜਾਂ ਕਿਤੇ ਗਾਹ ਹੀ ਪਾ ਛੱਡਿਆ ਮੁੜ ਕੇ, ਕਿਉਂਕਿ ਰਕਬਾ ਸਾਰਾ ਇੱਥੇ ਖੜਾ ਜੀ। ਕੱਲ ਅਸੀਂ ਪਹਿਲੇ ਦਿਨ ਅਸੀਂ ਮਸ਼ੀਨ ਵਿਸਾਖੀ ਦਾ ਭੋਗ ਪਿਆ, ਕੱਲ ਹੀ ਪਹਿਲੇ ਦਿਨ ਮਸ਼ੀਨ ਚਾਲੂ ਕੀਤੀ ਸੀਗੀ, ਜੋ ਕਿ ਰਕਬਾ ਥੋੜਾ ਵੱਢਿਆ ਸੀਗਾ।
ਹੂੰ ਹੂੰ
ਸੁਬਾਹ ਸਾਢੇ ਅੱਠ ਵਜੇ ਰੋਟੀ ਖਾਣ ਲੱਗੇ, ਜਦੋਂ ਰੋਟੀ ਲੈ ਕੇ ਆਇਆ ਤਾਂ ਉੱਥੇ ਮਸ਼ੀਨ ਗਈ ਸੀਗੀ, ਉਹ ਉੱਥੋਂ ਚੰਗਾੜਾ ਰਿਹਾ ਘੁੱਗੀ ਦਾ।
ਹੂੰ ਆਹ ਦੂਰ ਤੇ ਇੱਕ camra- ਮਾਰਦੇ, ਹਲੇ ਤੱਕ ਫਸਲ ਖੜੀ ਹੋਈ ਆ। ਸਿਰਫ ਆਹ ਬਾਈ ਨੇ ਆਪਣੀ ਫਸਲ ਵੱਢੀ ਹੋਈ ਆ, ਆ ਸਾਰੀਆਂ ਫਸਲਾਂ ਉਵੇਂ ਖੜੀਆਂ ਨੇ।
ਹਾਂਜੀ।
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਭਾਈ ਧਿਆਨ ਰੱਖਿਆ ਜਾਵੇ, ਇਹ ਬਿਜਲੀ ਦਫ਼ਤਰ 'ਚ ਵੀ ਧਿਆਨ ਰੱਖਿਆ ਜਾਵੇ ਕਿ ਭਾਈ ਹੁਣ ਜਿਹੜਾ ਸਮਾਂ ਨਿਰਧਾਰਤ ਕੀਤਾ ਗਿਆ ਉਸ ਤੋਂ ਪਹਿਲਾਂ ਲਾਈਟ ਨੂੰ ਨਾ ਛੱਡਿਆ ਜਾਵੇ ਤੇ ਲਾਈਟ ਨੂੰ ਨਿਰਧਾਰਤ ਸਮੇਂ ਤੱਕ ਬੰਦ ਰੱਖਿਆ ਜਾਵੇ।